ਹਾਂਜੀ, ਹਾਂਜੀ। ਆਹ ਨੇੜੇ ਨੂੰ ਹੋ ਜਾਓ ਜੀ ਮਾੜਾ ਜਿਹਾ।
ਪਿੱਛੇ ਹੋ ਜਾਊਗਾ। ਬੈਠੋ ਜੀ, ਪਿੱਛੇ ਹੋ ਜਾਓ।
ਉਹ ਕਹਿੰਦੇ ਦੇਰ ਆਏ ਦਰੁਸਤ ਆਏ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਖਰੜ ਦੇ ਵਰਕਰਾਂ ਦੀ ਜਿਹੜੀ ਮੀਟਿੰਗ ਹੋਈ ਆ, ਹਲਕਾ ਇੰਚਾਰਜ ਸਰ ਰਣਜੀਤ ਸਿੰਘ ਗਿੱਲ ਹੋਰਾਂ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਸਰ ਚਰਨਜੀਤ ਸਿੰਘ ਜੀ ਕਾਲੇਵਾਲ ਸਾਹਿਬ, ਗੁਜਰਾਲ ਸਾਹਿਬ, ਜੱਸੀ ਜੀ, ਹੋਰ ਬਹੁਤ ਸਾਰੇ ਸਾਡੇ ਆਗੂ ਸਾਹਿਬਾਨ ਤੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਸਾਰਿਆਂ ਨੇ ਹਾਜ਼ਰੀ ਭਰੀ ਆ। ਔਰ ਮੈਂ ਸਮਝਦਾ ਕਿ ਇਸ ਮੀਟਿੰਗ ਦੇ ਵਿੱਚ ਜੋ ਵਿਚਾਰ ਚਰਚਾ ਹੋਈ, ਲੋਕਾਂ ਨੇ ਆਪਣੇ ਮਸਲੇ ਵੀ ਦੱਸੇ, ਅਸੀਂ ਵੀ ਪੰਜਾਬ ਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਦੀ ਚਰਚਾ ਹੋਈ ਆ। ਔਰ ਅੱਜ ਹਰ ਬੰਦਾ ਮਹਿਸੂਸ ਕਰ ਰਿਹਾ, ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ। ਅੱਜ ਪੰਜਾਬ ਦੇ ਲੋਕਾਂ ਦਾ ਪੰਜਾਬ ਦੀ ਸਰਕਾਰ ਤੋਂ ਵਿਸ਼ਵਾਸ ਉੱਠ ਗਿਆ। ਪੰਜਾਬ ਦੀ ਸਰਕਾਰ ਨੇ ਜਿਹੜੇ ਲਾਰੇ ਲਾਏ ਸੀ, ਉਹ ਝੂਠੇ ਨਿਕਲੇ ਨੇ। ਪੰਜਾਬ ਦੇ ਜਿਹੜਾ ਵਿਅੰਗਬਾਜ਼ੀ ਕਰਕੇ ਜੋ ਇੰਤਹਾ ਕੀਤੀ ਆ, ਖਾਸ ਤੌਰ ਤੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਵਿਰੋਧੀ ਧਿਰ ਦੇ ਜਿੰਦਰੇ ਲਾਉਣ ਵਾਲੀ ਗੱਲ ਇੱਕ ਇੰਤਹਾ ਹੈ ਰਾਜਸੀ ਸ਼ਿਸ਼ਟਾਚਾਰ ਦੀ ਗਿਰਾਵਟ ਦਾ। ਉਹਦਾ ਹਿਸਾਬ ਪੰਜਾਬ ਦੇ ਲੋਕ ਲੈਣ ਲਈ ਉਤਾਵਲੇ ਹੋਏ ਬੈਠੇ ਨੇ ਕਿ ਰਾਜ ਸੱਤਾ ਦਾ ਇੰਨਾ ਨਸ਼ਾ, ਰਾਜ ਸ਼ਕਤੀ ਦਾ ਇੰਨਾ ਹੰਕਾਰ ਮੁੱਖ ਮੰਤਰੀ ਪੰਜਾਬ ਦਾ ਹੈ ਜਿਹੜਾ, ਉਹਨੂੰ ਅੱਜ ਉਤਾਰਨਾ ਚਾਹੁੰਦੇ ਨੇ ਪੰਜਾਬ ਦੇ ਲੋਕ। ਔਰ ਜਿਸ ਇੰਤਹਾ ਤੇ ਵਿਰੋਧੀ ਧਿਰ ਨੂੰ ਤਾਲੇ ਲਾਉਣ ਵਾਲੀ ਗੱਲ, ਉਹਨਾਂ ਦੀ ਜ਼ੁਬਾਨ ਤੇ ਤਾਲੇ ਲਾਉਣ ਦੀ ਗੱਲ ਕਹੀ ਆ, ਉਹਦਾ ਹਿਸਾਬ ਆਉਣ ਵਾਲੇ ਸਮੇਂ 'ਚ ਲੋਕ ਮੰਗਣਗੇ। ਖਾਸ ਤੌਰ ਤੇ ਪਾਰਲੀਮੈਂਟ ਦੀ ਆ ਰਹੀ ਚੋਣ ਜਿਹੜੀ ਆ, ਉਹਦੇ ਵਿੱਚ ਲੋਕ ਜਿਹੜਾ ਪੰਜਾਬ ਦੀ ਸਰਕਾਰ ਨੇ ਧੋਖੇ ਕੀਤੇ ਨੇ, ਵਿਸ਼ਵਾਸਘਾਤ ਕੀਤੇ ਨੇ, ਔਰਤਾਂ ਨਾਲ ਵੀ ਕੀਤਾ, ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਵਾਅਦਾ ਕਰਕੇ ਮੁੱਕਰੇ, ਨੌਜਵਾਨਾਂ ਨਾਲ ਵੀ ਘਰ ਘਰ ਨੌਕਰੀ ਦੇਣ ਦੀ ਥਾਂ ਤੇ ਹਰਿਆਣਾ, ਮੱਧ ਪ੍ਰਦੇਸ਼, ਰਾਜਸਥਾਨ ਦੇ ਬੱਚਿਆਂ ਨੂੰ ਨੌਕਰੀਆਂ ਦੇਤੀਆਂ ਔਰ ਡੀਏ ਤੱਕ ਮੁਲਾਜ਼ਮਾਂ ਦਾ ਨਹੀਂ ਦਿੱਤਾ। ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਕਿਸ਼ਤਾਂ ਵਿੱਚ ਮਿਲ ਰਹੀਆਂ ਨੇ। ਪੈਨਸ਼ਨਾਂ ਨੂੰ, ਜਿਹੜੇ ਪੈਨਸ਼ਨਰ ਨੇ, ਉਹਨਾਂ ਨੂੰ ਪੈਨਸ਼ਨਾਂ ਵੀ ਕਿਸ਼ਤਾਂ ਦੇ ਵਿੱਚ ਮਿਲ ਰਹੀਆਂ ਨੇ। ਸੋ ਅੱਜ ਮੁਲਾਜ਼ਮ ਵਰਗ ਦੇ ਵਿੱਚ ਇੱਕ ਹਾਹਾਕਾਰ ਮਚੀ ਹੋਈ ਆ। ਮੁਲਾਜ਼ਮ ਵਰਗ ਜਿਹੜਾ, ਜਿਹਨੇ ਸਰਕਾਰ ਦੀ ਚਲਾਉਣੀ ਹੁੰਦੀ ਆ, ਸਰਕਾਰ ਦੀਆਂ ਨੀਤੀਆਂ ਨੂੰ ਲਾਗੂ ਕਰਨਾ ਹੁੰਦਾ, ਅੱਜ ਉਹ ਹੱਥ ਖੜ੍ਹੇ ਕਰੀ ਬੈਠਾ। ਸੋ ਮੈਂ ਕਹਿ ਸਕਦਾ ਕਿ ਪੰਜਾਬ ਨੂੰ ਮਤਲਬ ਜਿਵੇਂ ਕਹਿੰਦੇ ਆ, ਬੁਰੀ ਤਰ੍ਹਾਂ ਲੁਟਾ ਤਾ ਪੰਜਾਬ ਦਾ ਖਜ਼ਾਨਾ ਬੇਦਰਦੀ ਨਾਲ, ਗੈਰ ਉਪਜਾਊ ਖਰਚਿਆਂ ਨਾਲ। ਗੈਰ ਉਪਜਾਊ ਖਰਚਿਆਂ ਨੇ ਪੰਜਾਬ ਦਾ ਖਜ਼ਾਨਾ ਖਾਲੀ ਕਰਤਾ। ਨਵੇਂ ਕੋਈ ਰਿਸੋਰਸਸ ਮੋਬਿਲਾਈਜ਼ ਨਹੀਂ ਹੋਏ। ਪੰਜਾਬ ਦਾ ਜਿਹੜਾ ਹੁਣ ਬਜਟ ਪੇਸ਼ ਕੀਤਾ ਕੱਲ੍ਹ, ਜਿਵੇਂ ਕਹਿੰਦੇ ਆ ਪੁੱਟਿਆ ਪਹਾੜ ਨਿਕਲਿਆ ਚੂਹਾ, ਮਤਲਬ ਜਿਹੜੀ ਕੈਪੀਟਲ ਐਕਸਪੈਂਡੀਚਰ ਆ ਜਿਹੜਾ, ਉਹ ਪਿਛਲੇ ਸਾਲ ਤੋਂ ਵੀ 25% ਘਟਾ ਤਾ।
25% ਕੈਪੀਟਲ ਐਕਸਪੈਂਡੀਚਰ ਦਾ ਘੱਟ ਹੋਣਾ ਇਸ ਗੱਲ ਦਾ ਸੰਕੇਤ ਆ ਕਿ ਪੰਜਾਬ ਵਿੱਚ ਵਿਕਾਸ ਨਾਂ ਦੀ ਆਉਣ ਵਾਲੇ ਸਮੇਂ ਵਿੱਚ ਕੋਈ ਚੀਜ਼ ਹੀ ਨਹੀਂ ਹੋਏਗੀ। ਤੇ ਇਸੇ ਤਰ੍ਹਾਂ ਇੰਡਸਟਰੀ ਨੂੰ ਇਨਸੈਂਟਿਵ ਸਿਰਫ 50 ਕਰੋੜ, ਮਤਲਬ 50 ਕਰੋੜ ਨਾਲ ਤਾਂ ਕਿਸੇ ਚੰਗੇ ਘਰ ਦੀ ਰਸੋਈ ਦਾ ਖਰਚਾ ਹੁੰਦਾ ਪੂਰਾ।
ਚੰਦੂਮਾਜਰਾ ਸਾਹਿਬ, ਕਿਆ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋਵੇਗਾ ਜੀ, ਜੋ ਕਿਆਸ ਲਗਾਏ ਜਾ ਰਹੇ ਨੇ ਜੀ?
ਦੇਖੋ, ਬੀਜੇਪੀ ਅਕਾਲੀ ਦਲ ਦੇ ਗੱਠਜੋੜ ਦੇ ਅਜੇ ਧਰਾਤਲ ਦੇ ਵਿੱਚ ਤਾਂ ਕੋਈ ਗੱਲ ਹੈ ਨਹੀਂ, ਪਰ ਰਾਜਨੀਤੀ ਦੇ ਵਿੱਚ ਬੜੀ ਸਪਸ਼ਟ ਆ ਅਕਾਲੀ ਦਲ ਦੀ ਜਿਹੜੀ ਸੋਚ ਆ। ਅਕਾਲੀ ਦਲ ਕਿਸੇ ਵੀ ਰਾਜਸੀ ਪਾਰਟੀ ਨਾਲ ਸਮਝੌਤਾ ਕਰਨ ਸਮੇਂ ਸਭ ਤੋਂ ਪਹਿਲ ਪੰਜਾਬ ਦੀ ਤਰੱਕੀ ਦੇਖਦਾ, ਪੰਜਾਬ ਦਾ ਭਲਾ ਦੇਖਦਾ, ਪੰਜਾਬ ਦੇ ਲੋਕਾਂ ਨੂੰ ਜਿਹੜੀ ਗੱਲ ਦਾ ਫਾਇਦਾ ਹੁੰਦਾ ਹੋਵੇ, ਉਹ ਸਾਡੀ ਪ੍ਰਾਥਮਿਕਤਾ ਦਾ ਹਿੱਸਾ ਹੁੰਦਾ।
ਜ਼ਿਮੀਂਦਾਰਾਂ ਦਾ ਸੰਘਰਸ਼ ਕਿੱਦਾਂ ਦੇਖਦੇ ਹੋ ਚੰਦੂਮਾਜਰਾ ਸਾਹਿਬ, ਜਿੱਦਾਂ ਹੁਣ ਇਲੈਕਸ਼ਨ ਆ ਰਹੇ ਨੇ ਅੱਗੇ ਜੀ?
ਦੇਖੋ, ਜਿਹੜਾ ਕਿਸਾਨਾਂ ਦਾ ਸੰਘਰਸ਼ ਆ, ਇਹ ਤਾਂ ਮੈਂ ਸਮਝਦਾ ਕਿ ਜਿਵੇਂ ਕਹਿੰਦੇ ਸਾਂਝਾ ਆਪਰੇਸ਼ਨ ਸੀ, ਐਨਡੀਏ ਤੇ ਆਈਐਨਡੀਏ ਦੇ ਗਠਬੰਧਨ ਦੀਆਂ ਸਰਕਾਰਾਂ ਦਾ ਸਾਂਝਾ ਆਪਰੇਸ਼ਨ ਸੀ। ਮਤਲਬ ਇਹ ਕਿਸੇ ਤਰ੍ਹਾਂ ਵੀ ਮਤਲਬ ਇਸ ਸੱਚ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਕਿ ਬਿਨਾਂ ਸਹਿਮਤੀ ਤੋਂ, ਸਾਹਿਬ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਸਹਿਮਤੀ ਤੋਂ ਬਿਨਾਂ ਕਦੇ ਪੰਜਾਬ ਦੀ ਧਰਤੀ ਤੇ ਹਰਿਆਣਾ ਸਰਕਾਰ ਬੈਰੀਕੇਡ ਨਹੀਂ ਸੀ ਲਾ ਸਕਦੀ। ਇਹਨਾਂ ਦੀ ਢਿੱਲ ਤੋਂ ਬਿਨਾਂ ਸ਼ੁਭਕਰਨ ਵਰਗੇ ਨੌਜਵਾਨ ਕਿਸਾਨ ਸਾਡੇ ਗੋਲੀਆਂ ਨਾਲ ਮਾਰੇ ਨਹੀਂ ਸੀ ਜਾ ਸਕਦੇ, ਲੱਤਾਂ ਨਹੀਂ ਸੀ ਤੋੜੀਆਂ ਜਾ ਸਕਦੀਆਂ, ਦਵਿੰਦਰ ਸੇਖੂਪੁਰ ਵਰਗੇ ਨੌਜਵਾਨਾਂ ਦੀਆਂ ਅੱਖਾਂ ਕੱਢੀਆਂ ਨਹੀਂ ਸੀ ਜਾ ਸਕਦੀਆਂ। ਇਹ ਸਾਰੀ ਮੁੱਖ ਮੰਤਰੀ ਪੰਜਾਬ ਦੀ ਸਹਿਮਤੀ ਨਾਲ ਪੰਜਾਬ ਲੁੱਟਿਆ ਵੀ ਗਿਆ, ਪੰਜਾਬ ਲਤਾੜਿਆ ਵੀ ਗਿਆ। ਇਹਦਾ ਹਿਸਾਬ ਪੰਜਾਬ ਦੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਲਾਜ਼ਮੀ ਮੰਗਣਗੇ, ਇਸ ਗੱਲ ਦਾ ਸਾਨੂੰ ਪੂਰਾ ਵਿਸ਼ਵਾਸ ਹੈ।
ਪੁਰਾਣੇ ਟਕਸਾਲੀ ਆਗੂ ਢੀਂਡਸਾ ਜੀ ਜਿਵੇਂ ਸ਼ਾਮਲ ਹੋ ਰਹੇ ਨੇ, ਵਾਪਸ ਆ ਰਹੇ ਨੇ, ਕਿੰਨਾ ਫਰਕ ਪਿਆ, ਕਿੰਨਾ ਬਲ ਮਿਲੇਗਾ ਅਕਾਲੀ ਦਲ ਨੂੰ?
ਦੇਖੋ, ਜਿਵੇਂ ਕਹਿੰਦੇ ਆ, ਇੱਕ ਇਕੱਲਾ ਦੋ 11, ਢੀਂਡਸਾ ਸਾਹਿਬ ਤਜਰਬੇਕਾਰ ਨੇਤਾ ਨੇ ਔਰ ਪਾਰਟੀ ਵਿੱਚ, ਅਕਾਲੀ ਦਲ ਵਿੱਚ ਉਹਨਾਂ ਦੀ ਬਹੁਤ ਵੱਡੀ ਦੇਣ ਆ। ਚਲੋ, ਕਈ ਗੱਲਾਂ ਤੇ ਮਤਭੇਦ ਪਿਛਲੇ ਸਮੇਂ 'ਚ ਹੋਏ, ਪਰ ਅੱਜ ਹਾਲਾਤਾਂ ਨੂੰ ਦੇਖ ਕੇ ਮਹਿਸੂਸ ਕੀਤਾ ਉਹਨਾਂ ਨੇ ਕਿ ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਇਹਨਾਂ ਲੁਟੇਰਿਆਂ ਤੋਂ ਖਹਿੜਾ ਛਡਾਉਣਾ, ਤਾਂ ਕੁਦਰਤੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਪਏਗਾ। ਸਾਰੇ ਮਤਭੇਦ ਭੁਲਾ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਵਿੱਚ ਹੱਥ ਵਟਾਇਆ। ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਾਬਕਾ ਮੁੱਖ ਮੰਤਰੀ ਤੱਕ ਨੂੰ ਜਿਹੜੀਆਂ ਗੈਂਗਸਟਰਾਂ ਦੀਆਂ ਧਮਕੀਆਂ ਆਉਂਦੀਆਂ, 2 ਕਰੋੜ ਰੁਪਏ ਉਹਨਾਂ ਤੋਂ ਮੰਗ ਲਿਆ ਜੀ।
ਦੇਖੋ, ਇਹ ਬੜੇ ਹੈਰਾਨੀ ਦੀ ਗੱਲ ਆ ਵੀ ਮਤਲਬ ਪੰਜਾਬ ਪਹਿਲਾਂ ਤਾਂ ਸਹਿਮ ਦੇ ਵਿੱਚ, ਡਰ ਦੇ ਵਿੱਚ, ਭੈ ਦੇ ਵਿੱਚ ਜਿਹੜਾ ਚੱਲ ਰਿਹਾ, ਉਹ ਇਹ ਤੋਂ ਵੱਡੀ ਉਦਾਹਰਨ ਕੋਈ ਹੋ ਨਹੀਂ ਸਕਦੀ ਵੀ ਸਾਬਕਾ ਮੁੱਖ ਮੰਤਰੀ ਨੂੰ ਵੀ ਧਮਕੀਆਂ ਆ ਰਹੀਆਂ ਹੋਣ। ਤੇ ਵੈਸੇ ਅੱਜ ਹਰ ਰੋਜ਼ ਦੀ ਕਹਾਣੀ ਬਣ ਗਈ ਕਿ ਕਿਸੇ ਦੁਕਾਨਦਾਰ ਤੇ ਪੈਸੇ ਮੰਗਣੇ, ਕਿਸੇ ਪੈਟਰੋਲ ਪੰਪ ਆਏ ਤੇ ਡਾਕਾ ਪੈਣਾ, ਕਿਸੇ ਦੀ ਇੰਡਸਟਰੀ ਤੇ ਡਾਕਾ ਪੈਣਾ, ਯਾਨੀ ਪੰਜਾਬ ਨੂੰ ਲੁਟੇਰਿਆਂ ਦੀ ਮੰਡੀ ਬਣਾਤਾ। ਪੰਜਾਬ ਅੱਜ ਇੱਕ ਡਰ ਸਹਿਮ ਦੇ ਵਿੱਚ ਰਹਿ ਰਿਹਾ। ਪੰਜਾਬ ਦੇ ਕਾਰੋਬਾਰੀ ਜਿਹੜੇ ਨੇ ਪੰਜਾਬ ਛੱਡ ਕੇ ਭੱਜ ਰਹੇ ਨੇ। ਇਸ ਕਰਕੇ ਪੰਜਾਬ ਦੀ ਆਰਥਿਕਤਾ ਦਾ ਭਵਿੱਖ ਜਿਹੜਾ ਡਾਵਾਂਡੋਲ ਸਪਸ਼ਟ ਨਜ਼ਰ ਆ ਰਿਹਾ। ਇਹ ਲੱਗਦਾ ਕਿ ਅੱਜ ਜਿਨ੍ਹਾਂ ਹੱਥਾਂ ਵਿੱਚ ਪੰਜਾਬ ਦੀ ਸੱਤਾ, ਉਹਨਾਂ ਨੂੰ ਕੋਈ ਪੰਜਾਬ ਦੀ ਪਰਵਾਹ ਨਹੀਂ ਹੈ, ਉਹਨਾਂ ਨੂੰ ਕੋਈ ਪੰਜਾਬ ਨਾਲ ਲਗਾਅ ਨਹੀਂ ਹੈ, ਨਾ ਪੰਜਾਬ ਨਾਲ ਮੋਹ ਆ। ਅੱਜ ਪੰਜਾਬ ਦੇ ਲੋਕ ਇਹਨਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਆ।
ਚੰਦੂਮਾਜਰਾ ਸਾਹਿਬ, 2024 ਦੀਆਂ ਲੋਕ ਸਭਾ ਚੋਣਾਂ ਆ ਰਹੀਆਂ, ਤੁਸੀਂ ਮੀਟਿੰਗਾਂ ਤੇ ਮੀਟਿੰਗਾਂ ਕਰ ਰਹੇ ਹੋ, ਕਿਆ ਪੂਰੀ ਤਿਆਰੀ ਹੈ ਜੀ ਅਨੰਦਪੁਰ ਸਾਹਿਬ ਤੋਂ ਚੋਣ ਲੜਨ ਦੀ?
ਅਕਾਲੀ ਦਲ ਤਿਆਰ ਹੈ ਜੀ ਪੂਰਾ?
ਸ਼੍ਰੋਮਣੀ ਅਕਾਲੀ ਦਲ ਬਿਨਾਂ ਚੋਣਾਂ ਤੋਂ ਵੀ ਤਿਆਰ ਰਹਿੰਦਾ, ਹੁਣ ਤਾਂ ਚੋਣਾਂ ਨੇੜੇ ਆ ਗਈਆਂ, ਹੁਣ ਤਾਂ ਤਿਆਰ ਹੈ ਹੀ ਹੈ।
ਤੁਹਾਡੀ ਟਿਕਟ ਪੱਕੀ ਹੈ ਜੀ ਫਿਰ ਅਨੰਦਪੁਰ ਸਾਹਿਬ ਤੋਂ ਜੀ?
ਟਿਕਟ ਤਾਂ ਪਾਰਟੀ ਨੇ ਦੇਣੀ ਹੁੰਦੀ ਆ, ਪਰ ਅਸੀਂ ਬਿਨਾਂ ਟਿਕਟਾਂ ਤੋਂ ਵੀ ਸਵਾਰੀ ਕਰਨ ਦੇ ਆਦੀ ਆ। ਅਸੀਂ ਬਿਨਾਂ ਮਤਲਬ ਹਮੇਸ਼ਾ ਪਾਰਟੀ ਦੇ ਵਿੱਚ ਕਦੇ ਟਿਕਟ ਲੈ ਕੇ ਜਾਂ ਟਿਕਟ ਸਾਹਮਣੇ ਰੱਖ ਕੇ ਜਾਂ ਚੋਣ ਸਾਹਮਣੇ ਰੱਖ ਕੇ ਲੋਕਾਂ 'ਚ ਨਹੀਂ ਗਏ, ਹਮੇਸ਼ਾ ਸੇਵਾ ਨੂੰ ਮੁੱਖ ਰੱਖ ਕੇ। ਤੁਸੀਂ ਦੇਖਿਆ ਹੋਣਾ, ਅਸੀਂ ਹਾਰਨ ਤੋਂ ਬਾਅਦ ਵੀ ਦੂਜੇ ਦਿਨ ਕਿਸੇ ਦੇ ਭੋਗ ਤੇ, ਕਿਸੇ ਦੇ ਵਿਆਹ ਤੇ, ਕਿਸੇ ਦੇ ਦੁੱਖ ਸੁੱਖ ਵੀ ਜਾਂਦੇ ਆ, ਤੇ ਜਿਹੜੇ ਜਿੱਤੇ ਹੋਏ ਆ ਉਹ 5 ਸਾਲਾਂ ਬਾਅਦ ਦਿਖਾਈ ਦਿੰਦੇ ਆ।
ਕਦ ਤੱਕ ਅਕਾਲੀ ਦਲ ਆਪਣੀ ਟਿਕਟ ਅਨਾਉਂਸ ਕਰਦਾ ਲੋਕ ਸਭਾ ਦੀ, ਇਹ ਨਹੀਂ ਚਾਹਤਾ ਹੁਣ?
ਅੱਜ ਜਿਹੜੀ ਸਭ ਤੋਂ ਪਹਿਲਾਂ ਲੋਕ ਸਭਾ ਦੀਆਂ ਟਿਕਟਾਂ ਦੂਜੇ ਨੰਬਰ ਤੇ ਨੇ। ਅੱਜ ਸਾਡੇ ਸਾਹਮਣੇ ਪਹਿਲਾਂ ਪੰਜਾਬ ਨੂੰ ਬਚਾਉਣ ਦਾ ਫਿਕਰ ਆ, ਪੰਜਾਬ ਦੇ ਬਚਾਉਣ ਦੀ ਸਾਨੂੰ ਚਿੰਤਾ ਲੱਗੀ ਹੋਈ ਆ। ਇਸੇ ਕਰਕੇ ਅਸੀਂ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਆ, ਔਰ ਕਿਸਾਨੀ ਸੰਘਰਸ਼ ਕਰਕੇ ਕੁਝ ਸਮਾਂ ਅਸੀਂ ਅੱਗੇ ਪਾਈ ਸੀ, ਪਰ ਅੱਜ ਲੋਕ ਸਭਾ ਚੋਣਾਂ ਜਾਂ ਟਿਕਟਾਂ ਤੋਂ ਪਹਿਲਾਂ ਸਾਡੀ ਮੋਸਟ ਪ੍ਰਾਇਓਰਟੀ ਜਿਹੜੀ ਪੰਜਾਬ ਨੂੰ ਬਚਾਉਣਾ।
सर, आज प्रेम सिंह चंदूमाजरा ने आज पत्रकार वार्ता की है और पार्टी को मजबूत करने के लिए उनकी टिकट के क्या आसार लगाए जा रहे हैं जी?
देखो, चंदूमाजरा साहब, जैसे आपने बात की है टिकट की, चंदूमाजरा साहब ऑब्जर्वर हैं अपने हल्का आनंदपुर साहब सीट के, इसीलिए जो मीटिंग है वो कर रहे हैं। बाकी टिकट की बात वो भी बोल के गए हैं कि वो पार्टी ने डिसाइड करना किस उम्मीदवार को देना है। सो एज ए ऑब्जर्वर वो सब जितने भी हलके में नौ जो अपने विधानसभा हलके हैं, उनमें जाकर पार्टी वर्करों को इकट्ठा करके उनकी बात सुन भी रहे हैं और अपनी बता भी रहे हैं। तो इसलिए आज की मीटिंग भी उसी संदर्भ में आज भी की मीटिंग भी की है।
अब पंजाब की जो स्थिति चल रही है गिल साहब, उसको क्या देख रहे हो? गैंग वार चल रहा है, कहीं कत्ल हो रहे हैं, कहीं स्नैचिंग हो रही हैं और देखा जाए तो लीडरों को भी ਜਿਹੜੀ है धमकी आने लगी है फिरौती की और साबका मुख्यमंत्री तक को धमकी आ गई है, कैसे देखते हो जी?
देखो, आज बदकिस्मती है पंजाब की भी, आज इतने बुरे दौर में से गुजर रहा है भी कोई बंदा अपने आप को सेफ नहीं समझ रहा। सो कहीं लूट पाट, मर्डर, देखो, एक कानून का डर होता है, मैं समझता हूँ भी कानून का डर ही उठ गया।
और देखो, कहीं गोली चल रही है, कहीं सिर फाड़ रहे हैं, कहीं लूट हो रही है, किसी स्नैचिंग, कहीं पे स्नैचिंग हो रही है, घर में अंदर घुसकर स्नैचिंग कर रहे हैं। सबसे बड़ी बात, जो हमारे साबका सीएम हैं चरणजीत सिंह चन्नी, उनको हिम्मत देखो भी, गैंगस्टर ने उनको धमकी दे दी, तो आप अंदाजा लगा सकते हैं भी आज पंजाब का क्या हाल है।
ਤੁਸੀਂ ਦੇਖ ਰਹੇ ਹੋ Star News Punjabi.